ਕਿ ਜਲੰਧਰ ਦੇ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਦਾ ਸਾਂਸਦ ਹੈ, ਕਿਤੇ ਨਾ ਕਿਤੇ ਕਾਂਗਰਸ ਦੀ ਪੂਰੀ ਤਾਕਤ ਲੱਗੇਗੀ ਕਿ ਜਲੰਧਰ ਦੇ ਕਿਲੇ ਨੂੰ ਢੇਰੀ ਕੀਤਾ ਜਾਵੇ। ਜੇ ਤੁਸੀਂ ਪਿਛਲੀ ਬਾਈ ਇਲੈਕਸ਼ਨ ਵੀ ਦੇਖੋ ਰਿੰਕੂ ਨੂੰ, ਜਿਹਦੇ ਵਿੱਚ ਰਿੰਕੂ ਐਮਪੀ ਬਣੇ ਨੇ, ਉਹਦੇ ਵਿੱਚ ਵੀ ਕਾਂਗਰਸ ਨੂੰ ਸਿਰਫ ਤੇ ਸਿਰਫ 50,000 58,000 ਵੋਟ ਘੱਟ ਪਈ ਹੈ ਚੌਧਰੀ ਕਰਮਜੀਤ ਕੌਰ ਨੂੰ, ਜਿਹੜੀ ਕਿ ਮਰਹੂਮ ਚੌਧਰੀ ਸੰਤੋਖ ਸਿੰਘ ਦੀ ਵਾਈਫ ਸੀ। ਸੋ ਦਲਿਤ ਜਿੱਥੇ ਜਿੱਥੇ ਵੋਟ ਦਲਿਤ ਨੇ ਪਿਛਲੇ ਵਿਧਾਨ ਸਭਾ ਚੋਣਾਂ 'ਚ ਵੀ ਪਾਈ ਹੈ ਜਾਂ ਲੋਕ ਸਭਾ 'ਚ ਵੀ ਪਾਈ ਹੈ, ਉਹ ਕਾਂਗਰਸ ਦੀ ਫੇਵਰ ਵਾਲੀ ਵੋਟ ਰਹੀ ਹੈ। ਤੁਸੀਂ ਜੋ ਮਰਜ਼ੀ ਕਰ ਲਓ, ਮਾਲਵੇ ਦੇ ਵਿੱਚ ਤਾਂ ਵੱਡੇ ਵੱਡੇ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਗਿਆ, ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਿਆ, ਸੁਖਬੀਰ ਸਿੰਘ ਬਾਦਲ ਵੀ ਹਾਰ ਗਿਆ, ਬਿਕਰਮ ਮਜੀਠੀਆ ਵੀ ਹਰਿਆ ਵਾ, ਨਵਜੋਤ ਸਿੰਘ ਸਿੱਧੂ ਵੀ ਹਰਿਆ। ਆਮ ਆਦਮੀ ਪਾਰਟੀ ਦੀ ਨੇਰੀ ਸੀ। ਲੇਕਿਨ ਉਸ ਨੇਰੀ ਦੇ ਵਿੱਚ ਤੁਸੀਂ ਇਹ ਵੀ ਤਾਂ ਦੇਖੋ ਕਿ ਰਾਜਕੁਮਾਰ ਚੱਬੇਵਾਲ ਦਲਿਤ ਸੀਟ ਜਿੱਤੇ ਨੇ, ਸੁਖਵਿੰਦਰ ਕੋਟਲੀ ਜਿੱਤੇ ਨੇ, ਲਾਡੀ ਸ਼ੇਰੋਵਾਲੀਆ ਜਿੱਤੇ ਨੇ, ਪ੍ਰਗਟ ਸਿੰਘ ਜਿੱਤਿਆ, ਕੋਟਲੀ ਦਾ ਨਾਮ ਮੈਂ ਪਹਿਲਾਂ ਲੈ ਕੇ ਦੱਸਿਆ ਜਿੱਤਿਆ। ਇਹ ਵੀ ਤਾਂ ਨੇਰੀ ਦੇ ਵਿੱਚ ਜਿੱਤੇ ਆ ਨਾ, ਤੁਸੀਂ ਇਹਨਾਂ ਨੂੰ ਕੰਸੀਡਰ ਕਿਉਂ ਨਹੀਂ ਕਰਦੇ? ਉਸ ਨੇਰੀ ਦੇ ਵਿੱਚ ਵੱਡੇ ਵੱਡੇ ਰੁੱਖ ਜਿਹੜੇ ਆ ਰੁੜ ਗਏ, ਲੇਕਿਨ ਦੁਆਬੇ ਦੇ ਵਿੱਚ ਆ ਕੇ ਉਹ ਨੇਰੀ ਨੂੰ ਥੰਮ ਪਿਆ, ਕਿਉਂਕਿ ਦੁਆਬੇ ਦੇ ਵਿੱਚ ਦਲਿਤਾਂ ਦਾ ਵੋਟ ਜ਼ਿਆਦਾ। ਮੈਂ ਤੁਹਾਨੂੰ ਹੁਣੇ ਦੱਸਿਆ, ਉਸ ਨੇਰੀ ਦੇ ਵਿੱਚ ਦਲਿਤ ਕੈਂਡੀਡੇਟ ਇਸ ਕਰਕੇ ਜਿੱਤੇ ਸੀ ਕਿ ਚੰਨੀ ਸੀਐਮ ਬਣ ਰਿਹਾ ਸੀ। ਚੌਧਰੀ ਪਰਿਵਾਰ ਨੂੰ ਛੱਡ ਦਈਏ ਤੇ ਕੇਪੀ ਸਾਹਿਬ ਤਾਂ ਉਹਨਾਂ ਦੇ ਰਿਸ਼ਤੇਦਾਰ ਆ, ਮਹਿੰਦਰ ਸਿੰਘ ਕੇਪੀ। ਮੈਂ ਪ੍ਰਗਟ ਸਿੰਘ ਹੈ, ਪਹਿਲੀ ਵਾਰ ਮੰਤਰੀ ਬਣੇ ਆ, ਉਹ ਚੰਨੀ ਦੀ ਕੈਬਨਿਟ 'ਚ ਮੰਤਰੀ ਬਣੇ ਆ। ਇਹ ਕਹਿਣਾ ਬਹੁਤ ਜਲਦਬਾਜ਼ੀ ਹੈ, ਕਿਉਂਕਿ ਹਜੇ ਸੀਟਾਂ ਨਹੀਂ ਵੰਡੀਆਂ ਗਈਆਂ, ਅਕਾਲੀ ਦਲ ਬੀਜੇਪੀ ਦਾ ਸਮਝੌਤਾ ਨਹੀਂ ਹੋਇਆ। ਸਮਝੌਤਾ ਹੋਏਗਾ, ਹੋਰ ਟਫ ਫਾਈਟ ਹੋਰ ਤਰੀਕੇ ਨਾਲ ਬਣੇਗੀ। ਲੇਕਿਨ ਦੁਆਬੇ ਦੇ ਲੋਕਾਂ ਦਾ ਸੁਭਾਅ ਵੱਖਰਾ ਹੈ, ਜਿਹੜਾ ਇਹ ਵੱਖਰਾ ਸੁਭਾਅ ਹੈ ਮਾਲਵੇ ਤੋਂ ਉਲਟ ਤੇ ਮਾਝੇ ਤੋਂ ਉਲਟ ਚੱਲਦਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਦੇਸ਼ ਭਰ ਦੀ ਸਿਆਸਤ ਵਿੱਚ ਵੱਖੋ-ਵੱਖ ਬਦਲਾਅ ਆਉਂਦੇ ਨਜ਼ਰ ਆ ਰਹੇ ਨੇ। ਵੱਖ-ਵੱਖ ਸੂਬਿਆਂ ਦੇ ਵਿੱਚ ਮੁਖ਼ਤਲਿਫ ਚੀਜ਼ਾਂ ਹੁੰਦੀਆਂ ਨਜ਼ਰ ਆਉਣ ਲੱਗੀਆਂ ਨੇ। ਸਿਆਸੀ ਪੱਧਰ ਦੇ ਉੱਤੇ ਹਾਹਾਕਾਰ ਮੱਚਦਾ ਪਿਆ ਔਰ ਉਸੇ ਨੂੰ ਲੈ ਕੇ ਪੰਜਾਬ ਦੀ ਸਿਆਸਤ ਖਾਸ ਕਰਕੇ, ਔਰ ਪੰਜਾਬ ਦੇ ਵਿੱਚ ਵੀ ਗੱਲ ਕਰਨ ਜਾ ਰਹੇ ਹਾਂ ਕਾਂਗਰਸ ਦੀ ਸਿਆਸਤ ਦੀ, ਕਿਉਂਕਿ ਕਾਂਗਰਸ ਦੇ ਵਿੱਚ ਇੱਕ ਇਹੋ ਜਿਹੇ ਨਾਮ ਦੇ ਉੱਤੇ ਮੋਹਰ ਲਾਉਣ ਉੱਤੇ ਚਰਚਾ ਚੱਲਦੀ ਪਈ ਹੈ ਜਿਸ ਨਾਮ ਨੇ ਮੋਹਰ ਲੱਗਣ ਤੋਂ ਪਹਿਲਾਂ ਹੀ ਬਵਾਲ ਖੜਾ ਕਰਤਾ। ਚਰਨਜੀਤ ਸਿੰਘ ਚੰਨੀ। ਚਰਨਜੀਤ ਸਿੰਘ ਚੰਨੀ, ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੋਕ ਸਭਾ ਦੀ ਸੀਟ ਦੇ ਉੱਤੇ ਚੋਣ ਲੜ ਸਕਦੇ ਨੇ, ਚਰਚਾਵਾਂ ਚੱਲਦੀਆਂ ਪਈਆਂ ਨੇ। ਪਰ ਇਹਨਾਂ ਚਰਚਾਵਾਂ ਨੇ ਚੌਧਰੀ ਪਰਿਵਾਰ ਨੂੰ ਜ਼ਰੂਰ ਇੱਕ ਵਾਰ ਗੁੱਸਾ ਚੜਾ ਦਿੱਤਾ ਔਰ ਚੌਧਰੀ ਪਰਿਵਾਰ ਦੇ ਵਿੱਚੋਂ ਵੀ ਸੰਤੋਖ ਚੌਧਰੀ ਦੇ, ਸਵਰਗਵਾਸੀ ਸੰਤੋਖ ਚੌਧਰੀ ਦੇ ਸੁਪੁੱਤਰ ਵਿਕਰਮ ਚੌਧਰੀ ਗੁੱਸੇ ਦੇ ਵਿੱਚ ਬੌਖਲਾਏ ਨਜ਼ਰ ਆ ਰਹੇ ਨੇ, ਚਰਨਜੀਤ ਸਿੰਘ ਚੰਨੀ ਨੂੰ ਨਸੀਹਤਾਂ ਦਿੰਦੇ ਨਜ਼ਰ ਆ ਰਹੇ ਨੇ। ਜੋ ਹਾਲਾਤ ਫਿਲਹਾਲ ਕਾਂਗਰਸ ਪਾਰਟੀ ਦੇ ਬਣੇ ਨੇ, ਕਿਉਂਕਿ ਕਾਂਗਰਸ ਪਾਰਟੀ ਦਾ ਆਪਣਾ ਇਤਿਹਾਸ ਹੈ, ਆਪਸੀ ਖਿੱਚੋਤਾਣ ਦਾ ਆਪਣਾ ਇਤਿਹਾਸ ਹੈਗਾ ਤੇ ਉਸ ਇਤਿਹਾਸ ਦੇ ਵਿੱਚ ਹੁਣ ਜਲੰਧਰ ਦੀ ਸੀਟ ਵੀ ਸ਼ੁਮਾਰ ਹੋ ਗਈ ਹੈ। ਇੱਥੋਂ ਦੀ ਸੀਟ ਕੀ ਕਹਿੰਦੀ ਹੈ? ਸਾਡੇ ਨਾਲ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਸੀਨੀਅਰ ਪੱਤਰਕਾਰ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਇਹ ਜੋ ਹਾਲਾਤ ਬਣਦੇ ਪਏ ਨੇ, ਚਰਨਜੀਤ ਸਿੰਘ ਚੰਨੀ ਦਾ ਨਾਮ ਐਲਾਨੇ ਜਾਣ ਤੋਂ ਪਹਿਲਾਂ ਹੀ ਇਹ ਕਿਹੋ ਜਿਹੇ ਹਾਲਾਤ ਬਣਦੇ ਪਏ ਨੇ? ਕਿਉਂਕਿ ਚੌਧਰੀ ਸੰਤੋਖ ਸਿੰਘ ਦੀ ਜਿਹੜੀ ਸੀਟ ਹੈਗੀ ਆ, ਉਹ ਕਾਫੀ ਦੇਰ ਦੀ ਪੰਜਾਬ ਜਲੰਧਰ 'ਚ ਚੱਲ ਰਹੀ ਹੈ।
ਨਹੀਂ ਨਹੀਂ, ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੇ ਦੁਆਬਾ ਹੈ, ਦੁਆਬੇ 'ਚ ਦੋ ਹੀ ਸੀਟਾਂ ਲੋਕ ਸਭਾ ਦੀਆਂ, ਇੱਕ ਹੁਸ਼ਿਆਰਪੁਰ, ਇੱਕ ਜਲੰਧਰ। ਪਹਿਲਾਂ ਜ਼ਿਆਦਾ ਹੁੰਦੀਆਂ ਸੀ, ਚਾਰ ਹੁੰਦੀਆਂ ਸੀਗੀਆਂ, ਫਿਲੌਰ ਸੀਟ ਅਲੱਗ ਹੁੰਦੀ ਸੀ। ਹੁਣ ਤਾਂ ਉੱਥੋਂ ਜਿਹੜੇ ਗੜ੍ਹਸ਼ੰਕਰ ਹੈ, ਬੰਗਾ ਹੈ, ਨਵਾਂ ਸ਼ਹਿਰ ਹੈ, ਇਹ ਦੁਆਬੇ ਦਾ ਏਰੀਆ ਕੱਟ ਕੇ ਸ੍ਰੀ ਅਨੰਦਪੁਰ ਸਾਹਿਬ ਨਾਲ ਲਾਤਾ, ਇਧਰੋਂ ਕਪੂਰਥਲਾ ਸਾਡਾ ਕੱਟ ਕੇ ਜਿਹੜਾ ਖਡੂਰ ਸਾਹਿਬ ਨਾਲ ਲਾਤਾ। ਸੋ ਹੁਣ ਤਾਂ ਸਿਰਫ ਦੋ ਸੀਟਾਂ ਰਹਿ ਗਈਆਂ, ਹੁਸ਼ਿਆਰਪੁਰ ਦੀ ਤੇ ਜਲੰਧਰ ਦੀ। ਇਹ ਦੋਨੋਂ ਜਿਹੜੀਆਂ ਇਹ ਰਿਜ਼ਰਵ ਸੀਟਾਂ ਜਿਨ੍ਹਾਂ ਦੇ ਉੱਤੇ ਦਲਿਤ ਕੈਂਡੀਡੇਟ ਹੀ ਖੜੇ ਹੋ ਸਕਦੇ ਆ। ਔਰ ਕਿਉਂਕਿ ਰਾਣੇ ਗੁਰਜੀਤ ਜਦੋਂ ਇੱਥੇ ਸਾਂਸਦ ਜਿੱਤੇ ਸੀਗੇ, ਉਸ ਤੋਂ ਬਾਅਦ ਇਹ ਸੀਟ ਰਿਜ਼ਰਵ ਹੋ ਗਈ ਸੀ। ਫਿਰ ਮਹਿੰਦਰ ਸਿੰਘ ਕੇਪੀ ਜਲੰਧਰ ਤੋਂ ਪਾਰਲੀਮੈਂਟ ਜਿਹੜਾ ਵਾ ਮੈਂਬਰ ਬਣੇ 2009 ਦੇ ਵਿੱਚ। ਫਿਰ ਦੋ ਵਾਰ ਚੌਧਰੀ ਸੰਤੋਖ ਸਿੰਘ ਲਗਾਤਾਰ ਜਿੱਤੇ। ਹੁਣ ਜਿਹੜੀ ਹੈ ਬਾਈ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ, ਜਿਹੜੇ ਰਵਿਦਾਸੀਆ ਸਮਾਜ ਦੇ ਉੱਘੇ ਲੀਡਰ ਨੇ, ਉਹ ਜਿੱਤੇ ਨੇ। ਹੁਣ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਜਲੰਧਰ ਦੇ ਵਿੱਚ ਇਸ ਟਾਈਮ ਆਮ ਆਦਮੀ ਪਾਰਟੀ ਦਾ ਸਾਂਸਦ ਹੈ, ਕਿਤੇ ਨਾ ਕਿਤੇ ਕਾਂਗਰਸ ਦੀ ਪੂਰੀ ਤਾਕਤ ਲੱਗੇਗੀ ਕਿ ਜਲੰਧਰ ਦੇ ਕਿਲੇ ਨੂੰ ਢੇਰੀ ਕੀਤਾ ਜਾਵੇ, ਕਿਉਂਕਿ ਜਲੰਧਰ ਨਾ ਹਮੇਸ਼ਾ ਕਾਂਗਰਸੀਆਂ ਦਾ ਰਿਹਾ। ਜੋ ਆਪਾਂ ਇਹਨਾਂ ਪੁਰਾਣਾ ਐਨਾਲਿਸਿਸ ਦੇਖੀਏ, ਜਲੰਧਰ ਦੇ ਵਿੱਚ ਕਾਂਗਰਸ ਜਿਹੜੀ ਹੈ, ਕਾਂਗਰਸ ਨੇ ਇੰਦਰ ਕੁਮਾਰ ਗੁਜਰਾਲ ਦੇ ਬੇਟੇ ਨਰੇਸ਼ ਗੁਜਰਾਲ ਨੂੰ ਹਰਾਇਆ ਹੋਇਆ। ਔਰ ਤੁਸੀਂ ਇਹਨਾਂ ਦੇ ਮੈਂਬਰ ਪਾਰਲੀਮੈਂਟ ਦੇਖੋ, ਲਗਾਤਾਰ ਕਾਂਗਰਸ ਦੇ ਜਿੱਤਦੇ ਆ ਰਹੇ ਨੇ। ਭਾਵੇਂ ਦੇਸ਼ ਦੇ ਵਿੱਚ ਕਿਸੇ ਦੀ ਹਵਾ ਚੱਲੇ, ਲੇਕਿਨ ਜਲੰਧਰ ਦੀ ਸੀਟ ਜਿਹੜੀ ਆ ਉਹ ਕਾਂਗਰਸ ਹਮੇਸ਼ਾ ਜਿੱਤਦੀ, ਲਗਾਤਾਰ ਜਿੱਤੀ ਆ। ਵਿੱਚੋਂ ਇੱਕ ਇੱਕ ਵਾਰ ਦਰਬਾਰਾ ਸਿੰਘ ਜਿੱਤੇ ਸੀ, ਬਲਬੀਰ ਸਿੰਘ ਜਿੱਤੇ ਸੀਗੇ, ਲੇਕਿਨ ਉਸ ਤੋਂ ਬਾਅਦ ਅਕਾਲੀ ਦਲ ਤੋਂ ਜਿੱਤੇ ਸੀ। ਉਸ ਤੋਂ ਬਾਅਦ ਜਿਹੜਾ ਉਹ ਕਾਂਗਰਸ ਦਾ ਇੱਕ ਇੱਕ ਤਰਫੀ ਹਵਾ ਚੱਲਦੀ ਰਹੀ ਆ। ਹੁਣ ਜਿਹੜੀ ਆ ਬਾਈ ਇਲੈਕਸ਼ਨ, ਉਹਦੇ ਜਾ ਕੇ ਆਮ ਆਦਮੀ ਪਾਰਟੀ ਦਾ ਰੁਤਬਾ ਹੋਇਆ। ਬੇਸਿਕਲੀ ਇਹ ਹੈ ਕਿ ਜਲੰਧਰ ਦੇ ਵਿੱਚ ਦਲਿਤ ਡੋਮੀਨੇਟਸ ਜਿਹੜੀਆਂ ਕਾਸਟ ਆ ਉਹ ਜ਼ਿਆਦਾ ਹੈ। ਇਹਦਾ ਸੁਭਾਅ ਵੱਖਰਾ ਜਲੰਧਰ ਦੇ ਲੋਕਾਂ ਦਾ। ਇੱਥੇ ਚਾਰ ਜਿਹੜੀਆਂ ਵਿਧਾਨ ਸਭਾ ਸ਼ਹਿਰ ਦੀਆਂ ਤੇ ਪੰਜ ਜਿਹੜੀਆਂ ਰੂਰਲ ਦੀਆਂ, ਤੇ ਇਹਨਾਂ ਦੇ ਵਿੱਚ ਰਵਿਦਾਸ ਸਮਾਜ ਦੀ ਵੋਟ ਸਭ ਤੋਂ ਜ਼ਿਆਦਾ ਹੈ। ਰਵਿਦਾਸ ਸਮਾਜ ਦੀ ਵੋਟ ਤੋਂ ਇਲਾਵਾ ਜਿਹੜੀ ਹੋਰ ਦਲਿਤ ਕਮਿਊਨਿਟੀ ਆ, ਉਹਨਾਂ 'ਚ ਵਾਲਮੀਕੀ ਭਾਈਚਾਰਾ, ਉਹਨਾਂ ਤੋਂ ਇਲਾਵਾ ਭਗਤ ਬਰਾਦਰੀ ਦੇ ਲੋਕ ਨੇ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਰੀਬ 42% ਵੋਟ ਜਿਹੜੀ ਆ ਉਹ ਦਲਿਤਾਂ ਦੀ ਹੈ। ਔਰ ਦਲਿਤ ਜਿਹੜਾ ਵਾ ਜ਼ਰੂਰ ਹਮੇਸ਼ਾ ਇੱਕ ਸਾਈਡ ਨਹੀਂ ਰਿਹਾ, ਲੇਕਿਨ ਲੋਕ ਸਭਾ ਦੇ ਵਿੱਚ ਦਲਿਤਾਂ ਦੀ ਵੋਟ ਜਿਹੜੀ ਹੈ ਉਹ ਕਾਂਗਰਸ ਨੂੰ ਪੈਂਦੀ ਰਹੀ ਹੈ। ਤੁਸੀਂ ਚੌਧਰੀ ਸੰਤੋਖ ਸਿੰਘ ਦੀ ਇਲੈਕਸ਼ਨ ਦੇਖ ਲਓ, ਜੇ ਤੁਸੀਂ ਪਿਛਲੀ ਬਾਈ ਇਲੈਕਸ਼ਨ ਵੀ ਦੇਖੋ ਰਿੰਕੂ ਨੂੰ, ਜਿਹਦੇ ਵਿੱਚ ਰਿੰਕੂ ਐਮਪੀ ਬਣੇ ਨੇ, ਉਹਦੇ ਵਿੱਚ ਵੀ ਕਾਂਗਰਸ ਨੂੰ ਸਿਰਫ ਤੇ ਸਿਰਫ 50,000 58,000 ਵੋਟ ਘੱਟ ਪਈ ਹੈ ਚੌਧਰੀ ਕਰਮਜੀਤ ਕੌਰ ਨੂੰ, ਜਿਹੜੀ ਕਿ ਮਰਹੂਮ ਚੌਧਰੀ ਸੰਤੋਖ ਸਿੰਘ ਦੀ ਵਾਈਫ ਸੀ। ਹੁਣ ਤੁਸੀਂ ਵਿਧਾਨ ਸਭਾ ਚੋਣਾਂ ਦੇਖੋ 2022 ਦੀਆਂ, ਸਾਰੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤ ਗਏ, ਲੇਕਿਨ ਜਿੱਥੇ ਜਿੱਥੇ ਕਾਂਗਰਸ ਦੇ ਦਲਿਤ ਕੈਂਡੀਡੇਟ ਸੀਗੇ, ਆਦਮਪੁਰ ਤੋਂ ਸੁਖਵਿੰਦਰ ਕੋਟਲੀ ਜਿੱਤ ਗਏ, ਫਿਲੌਰ ਤੋਂ ਜਿਹੜੇ ਆ ਉਹ ਕੈਂਡੀਡੇਟ ਜਿੱਤ ਗਏ, ਵਿਕਰਮ ਚੌਧਰੀ ਜਿੱਤ ਗਏ। ਸੋ ਕਹਿਣ ਦਾ ਮੇਰਾ ਮਕਸਦ ਹੈਗਾ ਕਿ ਇਹਨਾਂ ਨੇ ਆਪਣਾ ਜਿਹੜਾ ਵਾ, ਜਿੱਥੇ ਹੁਣ ਮੰਨ ਲਓ ਬਾਵਾ ਹੈਨਰੀ ਹੈ ਆਪਣਾ ਜਲੰਧਰ ਨਾਰਥ ਨੂੰ ਇਹ ਕਰਦੇ ਨੇ, ਤੇ ਉੱਥੇ ਵੀ ਦਲਿਤਾਂ ਦੀ ਵੋਟ ਬਹੁਤ ਹੈ, ਰਵਿਦਾਸੀਆਂ ਦੀ ਵੋਟ ਬਹੁਤ ਹੈ, ਉਹ ਬੜੀ ਵੋਟ ਟੁੱਟ ਕੇ ਪਈ ਉਹਨਾਂ ਨੂੰ। ਸੋ ਦਲਿਤ ਜਿੱਥੇ ਜਿੱਥੇ ਵੋਟ ਦਲਿਤ ਨੇ ਪਿਛਲੇ ਵਿਧਾਨ ਸਭਾ ਚੋਣਾਂ 'ਚ ਵੀ ਪਾਈ ਹੈ ਜਾਂ ਲੋਕ ਸਭਾ 'ਚ ਵੀ ਪਾਈ ਹੈ, ਉਹ ਕਾਂਗਰਸ ਦੀ ਫੇਵਰ ਵਾਲੀ ਵੋਟ ਰਹੀ ਆ। ਇਹ ਨਹੀਂ ਹੈਗਾ ਕਿ ਕਾਂਗਰਸ ਨੂੰ ਇੱਕ ਸਾਈਡ ਤੇ ਵਾਸ਼ ਕਰ ਦਿੱਤਾ।
ਤੁਸੀਂ ਚੌਧਰੀ ਪਰਿਵਾਰ ਵੱਲ ਬਾਅਦ ਚ ਆਉਂਦੇ ਆ। ਤੁਸੀਂ ਗੱਲ ਕਹੀ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਆਪਣਾ ਕਿਲ੍ਹਾ ਉਸਾਰਿਆ, ਉਹਨੂੰ ਢਾਉਣ ਦੀ ਕੋਸ਼ਿਸ਼ ਕਾਂਗਰਸ ਕਰੇਗੀ, ਪਰ ਕਾਂਗਰਸ ਦੀ ਕੋਸ਼ਿਸ਼ ਦੇ ਵਿੱਚ ਚਰਨਜੀਤ ਸਿੰਘ ਚੰਨੀ ਸ਼ੁਮਾਰ ਹੋਏ ਨੇ, ਜਿਹੜੇ ਆਪ ਵਿਧਾਨ ਸਭਾ ਦੀਆਂ ਦੋ ਸੀਟਾਂ ਹਾਰ ਚੁੱਕੇ ਨੇ, ਆਪਣੇ ਹਲਕੇ ਤੋਂ ਹਾਰ ਚੁੱਕੇ ਨੇ।
ਦੇਖੋ, ਮਾਲਵੇ ਦੇ ਵਿੱਚ ਵਨ ਟਰੈਕ ਹਨੇਰੀ ਚੱਲੀ ਆ। ਤੁਸੀਂ ਜੋ ਮਰਜ਼ੀ ਕਰ ਲਓ, ਮਾਲਵੇ ਦੇ ਵਿੱਚ ਤਾਂ ਵੱਡੇ ਵੱਡੇ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਗਿਆ, ਹਾਰ ਗਏ ਨਾ, ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਗਿਆ, ਸੁਖਬੀਰ ਸਿੰਘ ਬਾਦਲ ਵੀ ਹਾਰ ਗਿਆ, ਹਾਰ ਗਏ ਨਾ, ਬਿਕਰਮ ਮਜੀਠੀਆ ਵੀ ਹਰਿਆ ਵਾ, ਨਵਜੋਤ ਸਿੰਘ ਸਿੱਧੂ ਵੀ ਹਰਿਆ। ਆਮ ਆਦਮੀ ਪਾਰਟੀ ਦੀ ਹਨੇਰੀ ਸੀ। ਲੇਕਿਨ ਉਸ ਹਨੇਰੀ ਦੇ ਵਿੱਚ ਤੁਸੀਂ ਇਹ ਵੀ ਤਾਂ ਦੇਖੋ ਕਿ ਰਾਜਕੁਮਾਰ ਚੱਬੇਵਾਲ ਦਲਿਤ ਸੀਟ ਜਿੱਤੇ ਨੇ, ਉਸ ਹਨੇਰੀ ਦੇ ਵਿੱਚ ਜਿੱਤੇ ਨੇ, ਸੁਖਵਿੰਦਰ ਕੋਟਲੀ ਜਿੱਤੇ ਨੇ, ਲਾਡੀ ਸ਼ੇਰੋਵਾਲੀਆ ਜਿੱਤੇ ਨੇ, ਪ੍ਰਗਟ ਸਿੰਘ ਜਿੱਤਿਆ, ਕੋਟਲੀ ਦਾ ਨਾਮ ਮੈਂ ਪਹਿਲਾਂ ਲੈ ਕੇ ਦੱਸਿਆ, ਜਿੱਤਿਆ। ਇਹ ਵੀ ਤਾਂ ਹਨੇਰੀ ਦੇ ਵਿੱਚ ਜਿੱਤੇ ਆ ਨਾ। ਤੁਸੀਂ ਇਹਨਾਂ ਨੂੰ ਕੰਸੀਡਰ ਕਿਉਂ ਨਹੀਂ ਕਰਦੇ? ਇਹਨਾਂ ਦਾ ਵੀ ਤਾਂ ਸੋਚੋ ਨਾ ਬਈ ਇਹ ਉਸ ਹਨੇਰੀ 'ਚ ਜਿੱਤੇ ਆ। ਮਾਲਵੇ 'ਚੋਂ ਤਿੰਨ ਸੀਟਾਂ ਜਿੱਤੇ ਟੋਟਲ 69 ਦੇ ਵਿੱਚੋਂ। ਇੱਕ ਕਾਂਗਰਸ ਨੇ ਜਿੱਤੀ ਸੰਦੀਪ ਜਾਖੜ ਨੇ, ਇੱਕ ਜਿੱਤੀ ਹੈ ਮਨਪ੍ਰੀਤ ਇਆਲੀ ਨੇ, ਤੇ ਤੀਸਰੀ ਜਿਹੜੀ ਸੀਟ ਹੈ ਇੱਕ ਆ ਜਿਹੜੀ ਹੋਰ ਇੱਕ ਸੀਟ ਹੈ, ਬਸਪਾ ਨੇ ਇੱਕ ਜਿੱਤੀ ਹੈ। ਖੈਰ ਉਹ ਤਾਂ ਅਨੰਦਪੁਰ ਸਾਹਿਬ ਦੀ ਸੀਟ ਤੋਂ ਜਿੱਤੇ ਆ, ਤੇ ਆ ਜਿਹੜੀ ਅਨੰਦਪੁਰ ਸਾਹਿਬ ਦੀ ਲੋਕ ਸਭਾ ਕਨਸਟੀਚੁਐਂਸੀ ਚ ਆਉਂਦੀ ਹੈ, ਨਛੱਤਰਪਾਲ ਨਵਾਂ ਸ਼ਹਿਰ ਤੋਂ ਜਿੱਤੇ ਨੇ। ਹੋਰ ਮੈਨੂੰ ਇਸ ਤੋਂ ਇਲਾਵਾ ਦੱਸੋ, ਬੀਜੇਪੀ ਨੇ ਕੋਈ ਸੀਟ ਜਿੱਤੀ ਹੋਵੇ? ਬੀਜੇਪੀ ਦੇ ਦੋ ਸੀਟਾਂ, ਇੱਕ ਜਿੱਤੀ ਹੈ ਇੱਧਰੋਂ ਪਠਾਨਕੋਟ ਤੋਂ ਤੇ ਇੱਕ ਜਿੱਤੀ ਹੈ ਇੱਧਰ ਵਾਲੀ ਮੁਕੇਰੀਆਂ ਵਾਲੀ। ਹੋਰ ਤਾਂ ਸੀਟ ਹੀ ਨਹੀਂ ਤੁਹਾਡੇ ਸਾਹਮਣੇ।
ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਕਿ
ਹਨੇਰੀ ਸੀ ਮਾਲਵੇ ਦੇ ਵਿੱਚ, ਹਨੇਰੀ ਸੀ। ਉਸ ਹਨੇਰੀ ਦੇ ਵਿੱਚ ਵੱਡੇ ਵੱਡੇ ਰੁੱਖ ਜਿਹੜੇ ਆ ਰੁੜ੍ਹ ਗਏ, ਲੇਕਿਨ ਦੁਆਬੇ ਦੇ ਵਿੱਚ ਆ ਕੇ ਉਹ ਹਨੇਰੀ ਨੂੰ ਥੰਮ ਪਿਆ, ਕਿਉਂਕਿ ਦੁਆਬੇ ਦੇ ਵਿੱਚ ਦਲਿਤਾਂ ਦਾ ਵੋਟ ਜ਼ਿਆਦਾ ਹੈ। ਦੁਆਬੇ ਦੇ ਵਿੱਚ ਦਲਿਤਾਂ ਦਾ ਵੋਟ ਜਿਹੜਾ ਉਹ ਬਹੁਤ ਜ਼ਿਆਦਾ ਹੈ, ਔਰ ਦਲਿਤ ਉਦੋਂ ਸੀਐਮ ਅਨਾਉਂਸ ਹੋ ਚੁੱਕੇ ਸੀ ਕਿ ਸੀਐਮ ਜਿਹੜੇ ਆ ਚੰਨੀ ਹੋਣਗੇ ਅਗਲੇ, ਤੇ ਦਲਿਤਾਂ ਨੇ ਬੜੀ ਵੋਟ ਖੁੱਲ੍ਹ ਕੇ ਉਦੋਂ ਪਾਈ ਸੀ। ਤੁਸੀਂ ਖੁਦ ਨੂੰ ਪਤਾ ਕਿ ਕਿੰਨਾ ਵੋਟ ਹਨੇਰੀ ਵਾਂਗੂ ਪਈ ਸੀਗੀ। ਔਰ ਜੇ ਚਰਨਜੀਤ ਚੰਨੀ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਇੱਕ ਵਾਰ ਦਲਿਤ ਸੀਐਮ ਬਣਿਆ ਤੇ ਉਹ ਚਰਨਜੀਤ ਚੰਨੀ ਬਣਿਆ, ਜੇ ਉਹ ਜਲੰਧਰ ਆਣਗੇ ਤੇ ਉਹਦੇ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈ ਦਲਿਤ ਕੰਸੋਲੀਡੇਟ ਹੋਏਗਾ।
ਜਲੰਧਰ ਆਉਣਗੇ, ਪਰ ਜਲੰਧਰ ਆਉਣ ਤੋਂ ਪਹਿਲਾਂ ਚੌਧਰੀ ਪਰਿਵਾਰ ਨਾਖੁਸ਼ ਨਜ਼ਰ ਆ ਰਿਹਾ ਹੈ। ਵਿਕਰਮ ਚੌਧਰੀ ਨੇ ਸਾਫ਼ ਤੌਰ ਦੇ ਉੱਤੇ ਨਿਖੇਧੀ ਕਰਤੀ। ਉਹਨਾਂ ਨੇ ਕਿਹਾ ਕਿ ਜਿਹੜੇ ਇਹੋ ਜਿਹੇ ਕੈਂਡੀਡੇਟ ਨੇ ਜਿਨ੍ਹਾਂ ਨੇ ਆਪਣਾ ਹਲਕਾ ਹੀ ਨਹੀਂ ਸਾਂਭਿਆ, ਆਪਣਾ ਹੀ ਉਹਨਾਂ ਦਾ ਕਿੱਲਾ ਢਹਿ ਢੇਰੀ ਹੋ ਗਿਆ, ਉਹਨਾਂ ਨੇ ਜਲੰਧਰ ਆ ਕੇ ਕਿੱਥੇ ਉਸਾਰਨਾ?
ਦੇਖੋ, ਇਹ ਬਾਅਦ ਦੀ ਗੱਲ ਹੈ। ਮੈਂ ਤੁਹਾਨੂੰ ਹੁਣੇ ਦੱਸਿਆ, ਉਸ ਹਨੇਰੀ ਦੇ ਵਿੱਚ ਦਲਿਤ ਕੈਂਡੀਡੇਟ ਇਸ ਕਰਕੇ ਜਿੱਤੇ ਸੀ ਕਿ ਚੰਨੀ ਸੀਐਮ ਬਣ ਰਿਹਾ ਸੀ, ਠੀਕ ਹੈ ਨਾ? ਚਰਨਜੀਤ ਚੰਨੀ ਸੀਐਮ ਅਨਾਉਂਸ ਹੋਇਆ ਸੀ, ਔਰ ਕਿਉਂਕਿ ਇਹ ਰਵਿਦਾਸੀਆ ਸਮਾਜ ਨੂੰ ਬਿਲੋਂਗ ਕਰਦੇ ਆ ਚੰਨੀ। ਦੂਸਰੀ ਜਿਹੜੀ ਗੱਲ ਹੈ, ਚੰਨੀ ਦਾ ਜਲੰਧਰ ਚੌਧਰੀ ਪਰਿਵਾਰ ਨੂੰ ਛੱਡ ਦਈਏ ਤੇ ਕੇਪੀ ਸਾਹਿਬ ਤਾਂ ਉਹਨਾਂ ਦੇ ਰਿਸ਼ਤੇਦਾਰ ਆ, ਮਹਿੰਦਰ ਸਿੰਘ ਕੇਪੀ। ਮਹਿੰਦਰ ਸਿੰਘ ਕੇਪੀ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਵੀ ਰਹੇ ਆ, ਮਹਿੰਦਰ ਸਿੰਘ ਕੇਪੀ ਸਾਂਸਦ ਵੀ ਰਹੇ ਨੇ, ਮਹਿੰਦਰ ਸਿੰਘ ਕੇਪੀ CWC ਦੇ ਮੈਂਬਰ ਵੀ ਰਹੇ ਨੇ, ਮਹਿੰਦਰ ਸਿੰਘ ਕੇਪੀ ਜਿਹੜੇ ਆ ਪੰਜਾਬ ਸਰਕਾਰ ਦੇ ਮੰਤਰੀ ਵੀ ਰਹੇ ਨੇ। ਸੋ ਇਸ ਕਰਕੇ ਇਹ ਨਹੀਂ ਇਕੱਲਾ ਹੁੰਦਾ, ਹੋਰ ਵੀ ਸੈਕਟਰ ਹੁੰਦਾ, ਹੋਰ ਵੀ ਜਿਹੜਾ ਗੁੱਟ ਹੁੰਦਾ। ਸ਼ਮਸ਼ੇਰ ਸਿੰਘ ਦੁੱਲੋ ਹੈ, ਉਹ ਵੀ ਮਦਦ ਕਰ ਰਹੇ ਨੇ, ਉਹ ਦਲਿਤ ਨੇ, ਸਾਂਸਦ ਰਹੇ ਨੇ, ਰਾਜ ਸਭਾ 'ਚ ਗਏ ਨੇ, ਉਹ ਵੀ ਮਦਦ ਕਰ ਰਹੇ ਨੇ। ਹੋਰ ਬਥੇਰੇ ਹੈਗੇ ਆ। ਇਸ ਕਰਕੇ ਆਪਾਂ ਨੂੰ ਇਹ ਗੱਲਾਂ ਨਹੀਂ ਹੁੰਦੀਆਂ। ਹੁਣ ਜਿਵੇਂ ਪ੍ਰਗਟ ਸਿੰਘ ਹੈ, ਪਹਿਲੀ ਵਾਰ ਮੰਤਰੀ ਬਣੇ ਆ, ਉਹ ਚੰਨੀ ਦੀ ਕੈਬਨਿਟ 'ਚ ਮੰਤਰੀ ਬਣੇ ਆ, ਕਿਵੇਂ ਉਹ ਕਹਿ ਸਕਦੇ ਕਿ ਮੈਂ ਉਹਨਾਂ ਦੀ ਕੈਬਨਿਟ 'ਚ ਮੰਤਰੀ ਨਹੀਂ ਬਣਿਆ? ਉਹਨਾਂ ਨੂੰ ਤਾਂ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬਣਾਇਆ ਹੀ ਨਹੀਂ, ਉਹਨੂੰ ਬਣਾਇਆ ਮੰਤਰੀ ਪ੍ਰਗਟ ਸਿੰਘ ਨੂੰ ਚਰਨਜੀਤ ਚੰਨੀ ਨੇ, ਤੇ ਕਿਉਂ ਨਹੀਂ ਉਹ ਲਾਈਕ ਕਰਨਗੇ ਉਹਨੂੰ?
ਅੱਛਾ, ਇਸ ਤੋਂ ਅਲੱਗਾ ਜੇ ਗੱਲ ਕਰੀਏ ਚੌਧਰੀ ਪਰਿਵਾਰ ਦੀ, ਜਲੰਧਰ ਦੇ ਵਿੱਚ ਖਾਸ ਕਰਕੇ ਕਾਫੀ ਦੇਰ ਤੋਂ 2014 ਤੋਂ ਬਾਅਦ ਚੌਧਰੀ ਪਰਿਵਾਰ ਦੀ ਸੀਟ ਰਹੀ ਹੈ, ਭਾਵੇਂ ਉਹ ਹੁਣ ਆ ਕੇ ਚੌਧਰੀ ਪਰਿਵਾਰ ਦੇ ਵਿੱਚ ਜਦੋਂ ਦੇਹਾਂਤ ਹੁੰਦਾ ਤਾਂ ਉਸ ਤੋਂ ਬਾਅਦ ਸੀਟ ਆਮ ਆਦਮੀ ਪਾਰਟੀ ਕੋਲ ਗਈ ਹੈ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਆ ਕਿ ਹੁਣ ਦੁਬਾਰਾ ਹਨੇਰੀ ਉਧਰਲੇ ਪਾਸੇ ਆਮ ਆਦਮੀ ਵੱਲ ਜਾਊਗੀ ਜਾਂ ਫਿਰ ਕਾਂਗਰਸ ਦੁਬਾਰਾ ਆ ਸਕਦੀ ਹੈ?
ਦੇਖੋ, ਇਹ ਬਹੁਤ ਕਹਿਣਾ ਜਲਦਬਾਜ਼ੀ ਹੈ, ਇਹ ਕਹਿਣਾ ਬਹੁਤ ਜਲਦਬਾਜ਼ੀ ਹੈ, ਕਿਉਂਕਿ ਹਜੇ ਸੀਟਾਂ ਨਹੀਂ ਵੰਡੀਆਂ ਗਈਆਂ, ਅਕਾਲੀ ਦਲ ਬੀਜੇਪੀ ਦਾ ਸਮਝੌਤਾ ਨਹੀਂ ਹੋਇਆ। ਸਮਝੌਤਾ ਹੋਏਗਾ, ਹੋਰ ਟਫ ਫਾਈਟ ਹੋਰ ਤਰੀਕੇ ਨਾਲ ਬਣੇਗੀ। ਲੇਕਿਨ ਦੁਆਬੇ ਦੇ ਲੋਕਾਂ ਦਾ ਸੁਭਾਅ ਵੱਖਰਾ ਹੈ, ਜਿਹੜਾ ਇਹ ਵੱਖਰਾ ਸੁਭਾਅ ਹੈ, ਮਾਲਵੇ ਤੋਂ ਉਲਟ ਤੇ ਮਾਝੇ ਤੋਂ ਉਲਟ ਚੱਲਦੇ ਨੇ।
ਅੰਤ ਤੱਕ ਆਂਦੇ ਆਂਦੇ ਮਹਿੰਦਰ ਕੇਪੀ ਬਾਰੇ ਵੀ ਮੈਂ ਗੱਲ ਕਰਨੀ ਚਾਹੁੰਦਾ ਹਾਂ। ਮਹਿੰਦਰ ਕੇਪੀ ਉਹੀ ਨੇ ਜਿਨ੍ਹਾਂ ਦੇ ਰਿਸ਼ਤੇਦਾਰ ਚਰਨਜੀਤ ਚੰਨੀ ਨੇ, ਪਰ ਮੁੱਖ ਮੰਤਰੀ ਹੁੰਦੇ ਹੋਏ ਵੀ ਆਦਮਪੁਰ ਦੀ ਸੀਟ ਨਹੀਂ ਦਵਾ ਸਕੇ ਸੀ, ਨਿਰਾਸ਼ ਸੀ ਉਸ ਵੇਲੇ। ਤੁਹਾਨੂੰ ਲੱਗਦਾ ਕਿ ਮਹਿੰਦਰ ਕੇਪੀ ਹੁਣ ਮੈਦਾਨ 'ਚ ਉਤਰਨਗੇ, ਇਸ ਵਾਰੀ ਚੋਣ ਲੜਨਗੇ?
ਦੇਖੋ, ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਉਹਨਾਂ ਦੇ ਪਰਿਵਾਰ ਦੇ ਨਾਲ ਉਹਨਾਂ ਦੀ ਆਪਣੀ ਗਹਿਰੀ ਰਿਸ਼ਤੇਦਾਰੀ ਹੈ, ਨੇੜੇ ਦੀ ਰਿਸ਼ਤੇਦਾਰੀ ਹੈ। ਆ ਟਿਕਟਾਂ ਜਿਹੜੀਆਂ ਹਾਈ ਕਮਾਂਡ ਨੇ ਦੇਣੀਆਂ ਹੁੰਦੀਆਂ, ਚੰਨੀ ਨੇ ਥੋੜਾ ਦੇਣੀਆਂ ਹੁੰਦੀਆਂ। ਜੇ ਚੰਨੀ ਨੇ ਉਦੋਂ ਨਹੀਂ ਵੀ ਰਿਕਮੈਂਡ ਕੀਤਾ, ਬੈਠ ਕੇ ਅੰਡਰਸਟੈਂਡਿੰਗ ਇਹਨਾਂ ਦੀਆਂ ਹੋ ਜਾਣੀਆਂ। ਪਰਿਵਾਰ ਦੀ ਸਾਂਝ ਹੈਗੀ ਆ, ਉਹਨੂੰ ਆਪਾਂ ਕਹਿ ਨਹੀਂ ਸਕਦੇ ਉਹਨਾਂ ਦੀ ਰਿਸ਼ਤੇਦਾਰੀ ਕਿਸ ਕਦਰ ਤੱਕ ਗਹਿਰੀ ਹੈਗੀ, ਅੰਦਰ ਗੱਲਾਂ ਬੰਦ ਕਮਰੇ 'ਚ ਕੀ ਹੋਈਆਂ ਨੇ। ਲੇਕਿਨ ਗੱਲ ਇਹ ਹੈਗੀ ਹੈ ਕਿ ਚਰਨਜੀਤ ਸਿੰਘ ਚੰਨੀ ਅਗਰ ਮੈਨੂੰ ਇੰਨਾ ਪਤਾ ਕਿ ਲੜਦੇ ਆ ਤੇ ਦੁਆਬੇ ਦੇ ਵਿੱਚ ਇਹਦਾ ਬਹੁਤ ਜ਼ਿਆਦਾ ਅਸਰ ਹੋਏਗਾ।
ਅੱਛਾ, ਅੰਤ ਦੇ ਵਿੱਚ ਡਾਕਟਰ ਸਾਹਿਬ, ਇੱਕ ਪਾਸੇ ਮਹਿੰਦਰ ਕੇਪੀ ਜਿਹੜੇ ਨੇ, ਉਹਨਾਂ ਨੇ ਆਹ ਕਿਹਾ ਸੀ 4 ਸਾਲ ਪਹਿਲਾਂ ਕਿ ਮੇਰੇ ਨਾਲ ਮੇਰਾ ਸਿਆਸੀ ਕਤਲ ਹੋਇਆ। ਹੁਣ ਤੋਂ 2 ਸਾਲ ਪਹਿਲਾਂ ਕਿਹਾ ਸੀਗਾ ਕਿ ਮੇਰੇ ਨਾਲ ਗੇਮ ਪਾ ਦਿੱਤੀ ਗਈ ਹੈ। ਹੁਣ ਦੁਬਾਰਾ ਕੇਪੀ ਸਾਹਿਬ ਨੂੰ ਸਾਈਡ ਕਰ ਦਿੱਤਾ ਜਾਏਗਾ? ਕਾਂਗਰਸ ਪਾਰਟੀ ਨਾਲ ਖੜੇ ਰਹੇ, ਕਹਿੰਦੇ ਕਿ ਮੇਰਾ ਪਰਿਵਾਰ ਉਹਨਾਂ ਨਾਲ ਖੜਿਆ ਰਿਹਾ ਤੇ
ਦੇਖੋ, ਟਾਈਮ ਹੁੰਦਾ, ਇਹਨੂੰ ਨਹੀਂ ਕਹੀਦਾ ਹੁੰਦਾ। ਤੁਸੀਂ ਦੇਖੋ ਸ਼ਾਂਤਾ ਕੁਮਾਰ, ਜਿਨ੍ਹਾਂ ਨੇ ਹਿਮਾਚਲ 'ਚ ਭਾਰਤੀ ਜਨਤਾ ਪਾਰਟੀ ਨੂੰ ਖੜਾ ਕੀਤਾ, ਹਿਮਾਚਲ ਦੇ ਮੁੱਖ ਮੰਤਰੀ ਸੀਗੇ, ਸਵੇਰੇ ਉੱਠ ਕੇ ਆਪਣੇ ਸੀਐਮ ਆਫਿਸ ਅਖਬਾਰ ਪੜ੍ਹਦੇ ਪਏ ਸੀ, ਦੋ ਮਿਨਿਸਟਰ ਲਾਗੇ ਬੈਠੇ ਸੀ, ਉੱਤੋਂ ਫੋਨ ਆ ਗਿਆ, "ਆਪ ਅਭੀ ਰਿਜ਼ਾਈਨ ਕਰ ਦੋ।" ਉਹਨਾਂ ਨੇ ਗਏ, ਉਸੇ ਟਾਈਮ ਰਿਜ਼ਾਈਨ ਕਰ ਆਏ ਤੇ ਬਾਅਦ 'ਚ ਕੇਂਦਰੀ ਮੰਤਰੀ ਵੀ ਬਣੇ, ਹੁਣ ਡੈੱਡ ਬੈਠੇ ਨੇ। ਇਹਦੇ ਵਿੱਚ ਨਹੀਂ ਹੁੰਦਾ। ਆਪਣੇ ਜਿਹੜੇ ਅਵਿਨਾਸ਼ ਰਾਏ ਖੰਨਾ ਨੇ, ਪੰਜਾਬ ਤੋਂ ਲੋਕ ਸਭਾ ਦੇ ਸਾਂਸਦ ਰਹੇ ਨੇ ਬੀਜੇਪੀ ਦੇ, ਕਿੰਨਾ ਨਾਮ ਕਮਾਇਆ ਦੇਸ਼ 'ਚ, ਕਿੰਨਾ ਨਾਮ ਕਮਾਇਆ ਪੰਜਾਬ 'ਚ, ਬੀਜੇਪੀ ਦੀ ਸਰਕਾਰ ਬਣਾਉਣ 'ਚ ਉਹਨਾਂ ਦਾ ਹੱਥ ਸੀ।
ਸਾਈਡਲਾਈਨ ਨੇ। ਟਾਈਮ ਦੇ ਨਾਲ ਕਈ ਚੀਜ਼ਾਂ ਬਦਲਦੀਆਂ, ਕਈ ਆਉਂਦੀਆਂ, ਸਿਆਸਤ ਹੈਗੀ ਆ।
ਬਹੁਤ ਸ਼ੁਕਰੀਆ। ਤੇ ਬਿਲਕੁਲ ਇਹ ਹਾਲਾਤ ਨੇ ਪੰਜਾਬ ਦੀ ਸਿਆਸਤ ਦੇ, ਖਾਸ ਕਰਕੇ ਜਲੰਧਰ ਦੀ ਸਿਆਸਤ, ਕਿਉਂਕਿ ਜਿਹੜੀ ਸਿਆਸਤ ਫਿਲਹਾਲ ਚੌਧਰੀ ਪਰਿਵਾਰ ਦੇ ਹੱਥ ਦੇ ਵਿੱਚ ਸੀ, ਜਿਹੜੀ ਲੋਕ ਸਭਾ ਸੀਟ ਚੌਧਰੀ ਪਰਿਵਾਰ ਦੇ ਹੱਥ ਵਿੱਚ ਸੀ, ਉਹ ਆਮ ਆਦਮੀ ਪਾਰਟੀ ਦੇ ਹੱਥ ਦੇ ਵਿੱਚ ਆਈ ਔਰ ਹੁਣ ਦੁਬਾਰਾ ਉਸ ਉੱਤੇ ਵਿਵਾਦ ਖੜਾ ਹੋ ਗਿਆ। ਚਰਨਜੀਤ ਸਿੰਘ ਚੰਨੀ ਜਿਹੜੇ ਚਮਕੌਰ ਸਾਹਿਬ ਤੋਂ ਆਪਣੇ ਹਲਕੇ ਤੋਂ ਵੀ ਹਾਰ ਚੁੱਕੇ ਨੇ, ਉਹਨਾਂ ਨੂੰ ਸੀਟ ਦੇਣ ਦੀ ਤਿਆਰੀ ਕਾਂਗਰਸ ਕਰ ਰਹੀ ਹੈ। ਇਸ ਉੱਤੇ ਵਿਵਾਦ ਖੜਾ ਹੋਇਆ ਆ। ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਜਲੰਧਰ ਤੋਂ ਚੋਣ ਲੜਨਗੇ ਜਾਂ ਨਹੀਂ, ਇਹ ਸਮਾਂ ਦੱਸੇਗਾ ਔਰ ਇਸ ਸੀਟ ਦੇ ਉੱਤੇ ਹੋਰ ਕਿੰਨਾ ਬਵਾਲ ਹੋਵੇਗਾ, ਇਹ ਆਉਣ ਵਾਲੇ ਵਕਤ 'ਚ ਪਤਾ ਲੱਗੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.